ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ ਬਜ਼ੁਰਗੋ?
ਹਾਂਜੀ, ਹਾਂਜੀ।
ਕਿਹੜਾ ਪਿੰਡ ਜੀ?
ਨਾਰਲੀ।
ਨਾਰਲੀ। ਰਕਸ਼ਾ ਟੁੱਟਾ ਪਿਆ ਸਾਰਾ ਜਾਪਦਾ।
ਹਾਂਜੀ।
ਕਿੰਨੀ ਕੁ ਉਮਰ ਹੋ ਗਈ ਬਜ਼ੁਰਗੋ?
ਹਾਂਜੀ।
ਆਹ ਸਾਰਾ ਗਲਿਆ ਪਿਆ ਤੇ।
ਹਾਂਜੀ।
ਤੇ ਸਵਾਰੀਆਂ ਬਹਿ ਜਾਂਦੀਆਂ ਇੱਥੇ?
ਸਵਾਰੀਆਂ ਕੋਈ ਜਾਣੂ ਜਿਹੜੀ ਸਵਾਰੀ ਉਹ ਬਹਿ ਜਾਂਦੀ ਤੇ ਭਾਰ ਭੂਰ ਲੱਦ ਲਈਦਾ। ਉਸ ਤਰ੍ਹਾਂ ਸਵਾਰੀਆਂ ਨਹੀਂ ਬਹਿੰਦੀਆਂ।
ਨਹੀਂ ਤੇ ਭਾਰ ਕਿੰਨਾ ਕੁ ਲੱਦਿਆ ਜਾਂਦਾ ਹੋਊ ਇੱਥੇ?
ਭਾਰ ਇੱਥੋਂ ਜਾਈ ਕੋਈ ਮਣ 20 ਸੇਰ, 2 ਮਣ। ਕੋਈ ਪਿੰਡ ਦੇ।
ਤੇ ਬਜ਼ੁਰਗੋ, ਕਿੰਨੇ ਪੈਸੇ ਬਣ ਜਾਂਦੇ ਰੋਜ਼ ਇੱਥੇ ਜੋ ਤੁਸੀਂ ਆਹ ਚਲਾਉਂਦੇ ਜੇ?
ਬਣਨ ਨੂੰ ਭਾਵੇਂ 100 ਬਣ ਜਾਂਦੇ, 50-60 ਤੋਂ ਵੱਧ ਬਣਦਾ ਹੀ ਕੋਈ ਨਹੀਂ।
50-60 ਬਣਦੇ ਆ।
ਆਹ ਬੈਟਰੀ ਵਾਲੇ, ਇਹਨਾਂ ਦਾ ਖਰਚਾ ਕੋਈ ਨਹੀਂ। ਉਹ ਕੱਲੀ ਕੱਲੀ ਸਵਾਰੀ ਦੇ ਮਗਰ ਬਸ।
ਚਲੋ ਫਿਰ ਆਪਾਂ ਚੱਲਦੇ ਆਂ ਹੁਣ। ਬਹਾਓ ਮੈਨੂੰ ਉੱਪਰ। ਬਹਿ ਜਾ ਜੇ ਮੈਂ ਉੱਪਰ। ਚਲੋ ਬਜ਼ੁਰਗੋ। ਤੇ ਮੁਸ਼ਕਲ ਨਹੀਂ ਆਉਂਦੀ? ਆਪਾਂ ਰਕਸ਼ਾ ਜ਼ਰੂਰ ਲੈਣਾ ਵਾ। ਹੈਂ? ਅੱਛਾ। ਹਾਂਜੀ। ਅੱਛਾ। ਆਓ ਉੱਥੇ ਲੈ ਆਓ, ਇੱਧਰ ਆਓ ਸੌਦੇ ਦੀ ਦੁਕਾਨ ਤੇ। ਹਾਂਜੀ। ਤੁਹਾਡਾ ਰਕਸ਼ਾ ਤਾਂ ਵਾਹਵਾ ਖਰਾਬ ਆ ਤੇ। ਤੇ ਇਹਦਾ ਫਿਰ ਮੁਸ਼ਕਲ ਨਹੀਂ ਆਉਂਦੀ ਚਲਾਉਣ ਲੱਗਿਆਂ?
ਆਉਂਦੀ ਆ, ਪਰ ਉਹ ਕੀ ਕੱਲੀ ਕੱਲੀ ਸਵਾਰੀ ਖੜੀਦੀ ਨਹੀਂ।
ਚਲੋ ਆਓ ਫਿਰ, ਆਜੋ। ਆਇਓ ਸਾਹਿਬ ਜੀ, ਮਾੜਾ ਜਿਹਾ ਬਾਬੇ ਨੂੰ ਸੌਦਾ ਦਈਏ। ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ।
ਬਾਬੇ ਨੂੰ ਨਾ ਸੌਦਾ ਪਾ ਕੇ ਦਿਓ। ਇੱਥੇ ਪੱਖੇ ਥੱਲੇ ਬਹਿ ਜਾਓ। ਕੋਈ ਨੀ, ਕੋਈ ਨੀ, ਬੈਠੋ, ਬੈਠੋ।
ਜਿਹੜੇ ਛੋਟੇ ਸਾਰੇ ਰਕਸ਼ੇ ਛੱਡ ਗਏ ਜੀ। ਹਾਂ? ਮੇਰੇ ਤੋਂ ਜਿੰਨੇ ਛੋਟੇ ਨਾ ਰਕਸ਼ਾ ਵਾਲੇ ਸਾਰੇ ਛੱਡ ਗਏ ਰਕਸ਼ੇ।
ਸਾਰੇ ਛੱਡ ਗਏ ਆ?
ਹਾਂਜੀ।
ਤੁਸੀਂ ਰਹਿ ਗਏ ਰਕਸ਼ਾ ਚਲਾਉਂਦੇ?
ਹਾਂਜੀ, ਹਾਂਜੀ।
ਰਕਸ਼ਾ ਤੁਹਾਡਾ ਖਰਾਬ ਹੈ, ਇਸ ਤਰ੍ਹਾਂ ਤੇ ਬਹੁਤ ਮੁਸ਼ਕਲ ਵੀ ਆਉਂਦੀ ਹੈ ਨਾ।
ਹਾਂਜੀ।
ਚੱਲੀਏ ਬਜ਼ੁਰਗੋ, ਚਲੋ। ਚਲੋ।
ਕਿ ਜਿਹੜਾ ਬਾਬਿਆਂ ਨੇ ਆਪਾਂ ਨੂੰ ਦਾਨ ਕੀਤਾ ਨਾ ਰਾਸ਼ਨ ਪਾਣੀ, ਹਾਂ। ਇਹ ਛਕੋ ਛਕੋ, ਮਹਾਰਾਜ ਇਹਨੇ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ।
ਬਾਬਾ ਜੀ, ਇਹ ਵੀ ਦਾਨੀ ਭੈਣ ਭਰਾ ਹੀ ਜਿਨ੍ਹਾਂ ਸਦਕਾ ਆਉਂਦਾ ਹੈ।
ਹਾਂਜੀ, ਹਾਂਜੀ।
ਹਾਂ।
ਠੀਕ ਹੈ ਜੀ।
ਕੋਈ ਨਹੀਂ, ਆਹ ਜਿਹੜਾ ਤੁਹਾਡਾ ਰਕਸ਼ਾ ਟੁੱਟਾ ਵੀ ਦਾਨੀ ਭੈਣ ਭਰਾ ਮਿੰਨਤ ਕੀਤੀ ਹੈ, ਸਾਰੇ ਭੈਣ ਭਰਾ ਦਾਨੀ ਸਾਥ ਦੇਣਗੇ।
ਹਾਂਜੀ।
ਤੁਹਾਨੂੰ ਲੈ ਕੇ ਦੇਵਾਂਗੇ, ਠੀਕ ਹੈ?
ਠੀਕ ਹੈ ਜੀ।
ਭਰਾਓ ਸਾਥ ਦਿਓ ਜੇ, ਆਪਾਂ ਬਜ਼ੁਰਗ ਜੀ ਨੂੰ ਨਵਾਂ ਰਕਸ਼ਾ ਲੈ ਕੇ ਦੇਣਾ।
ਵੀ ਜਿਹੜਾ ਬਾਬਿਆਂ ਨੇ ਆਪਾਂ ਨੂੰ ਦਾਨ ਕੀਤਾ ਨਾ ਰਾਸ਼ਨ ਪਾਣੀ, ਹਾਂ, ਇਹ ਛਕੋ ਛਕੋ, ਮਹਾਰਾਜ ਇਹਨੇ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ।
ਬਾਬਾ ਜੀ, ਇਹ ਵੀ ਦਾਨੀ ਭੈਣ ਭਰਾ ਹੀ ਜਿਨ੍ਹਾਂ ਸਦਕਾ ਆਉਂਦਾ।
ਹਾਂਜੀ, ਹਾਂਜੀ।
ਹਾਂ।
ਠੀਕ ਹੈ ਜੀ।
ਕੋਈ ਨਹੀਂ, ਆ ਜਿਹੜਾ ਤੁਹਾਡਾ ਰਕਸ਼ਾ ਟੁੱਟਾ ਵੀ ਦਾਨੀ ਭੈਣ ਵੱਲੋਂ ਮਿੰਨਤ ਕੀਤੀ ਹੈ, ਸਾਰੇ ਭੈਣ ਭਰਾ ਦਾਨੀ ਸਾਥ ਦੇਣਗੇ।
ਹਾਂਜੀ।
ਤੁਹਾਨੂੰ ਲੈ ਕੇ ਦੇਵਾਂਗੇ, ਠੀਕ ਹੈ?
ਠੀਕ ਹੈ ਜੀ।
ਭਰਾਓ, ਸਾਥ ਦਿਓ ਜੇ ਆਪਾਂ ਬਜ਼ੁਰਗ ਜੀ ਨੂੰ ਨਵਾਂ ਰਕਸ਼ਾ ਲੈ ਕੇ ਦੇਣਾ। ਆ ਕਰਦੇ ਆ।
ਚੰਗਾ ਜੀ।
ਇੱਥੇ 100-50 ਹੀ ਬਣਦਾ ਕਿ ਜ਼ਿਆਦਾ ਬਣ ਜਾਂਦੇ ਆ?
ਇੰਨੇ ਕੁ ਜੀ ਬਣਨ ਲੱਗੇ ਭਾਵੇਂ 100 ਬਣ ਜਾਣੀ ਤੇ ਚਾਰ ਕੇ 50 ਦੇਣੇ, ਪਤਾ ਹੀ ਹੈਗਾ ਵੀ ਜਿਹੜਾ ਪੈਸਾ ਹੋਊਗਾ।
ਇਹ ਭਾੜਾ ਧਾੜਾ ਸਰਦਾਰ ਜਥੇਦਾਰ ਜੀ।
ਹਾਂਜੀ।
ਜੇ ਮਿਲ ਗਏ ਤੇ ਭਾਵੇਂ 200, 300 ਬਣ ਜਾਏ।
ਚਲੋ ਬਜ਼ੁਰਗੋ, ਠੀਕ, ਕੋਈ ਗੱਲ ਨਹੀਂ, ਚੰਗਾ।
ਹਾਂਜੀ।
ਹਾਂ, ਅਰਦਾਸ ਕਰੋ ਸਾਡੇ ਵਾਸਤੇ ਵੀ।
ਚੰਗਾ ਜੀ, ਮਹਾਰਾਜ ਚੜ੍ਹਦੀ ਕਲਾ ਰੱਖੂ ਜੀ।